ਸਿਹਤ, ਸੜਕ, ਸੁਰੱਖਿਆ ਔਰ ਸਿੱਖਿਆ, ਇਹ ਚਾਰ ਬੁਨਿਆਦੀ ਸਹੂਲਤਾਂ ਹੁੰਦੀਆਂ ਲੋਕਾਂ ਵਾਸਤੇ। ਸੜਕਾਂ ਦੇ ਤੁਸੀਂ ਉਦਘਾਟਨ ਕਰਕੇ ਆਏ ਹੈਗੇ ਹੋ, ਹੁਣ ਲੋਕਾਂ ਦੀ ਸਿਹਤ ਦੇਖੀ ਜਾ ਰਹੀ ਹੈਗੀ ਹੈ। ਕੀ ਕਹਿਣਾ ਤੁਹਾਡਾ, ਸਰਕਾਰ ਦਾ ਰੋਡ ਪਲਾਨ ਕੀ ਹੈਗਾ?
ਬਿਲਕੁਲ, ਹੜ੍ਹਾਂ ਤੋਂ ਬਾਅਦ ਜ਼ਿੰਦਗੀ ਇੱਕ ਵਾਰ ਫੇਰ ਸਹਿਜੇ ਸਹਿਜੇ ਲੀਹ ਤੇ ਆ ਰਹੀ ਹੈ ਔਰ ਲੋਕਾਂ ਨੂੰ ਜਿਹੜੀਆਂ ਮੂਲਭੂਤ ਸੁਵਿਧਾਵਾਂ ਨੇ, ਜਿਹੜੀਆਂ ਪਿਛਲੇ ਲਗਭਗ ਇੱਕ ਮਹੀਨੇ ਤੋਂ ਰੁਕੀਆਂ ਹੋਈਆਂ ਸਨ, ਲਗਾਤਾਰ ਉਹਦੇ ਤੇ ਕੰਮ ਕੀਤਾ ਜਾ ਰਿਹਾ ਹੈ। ਔਰ ਸਪੈਸ਼ਲ ਮਾਨਯੋਗ ਮੁੱਖ ਮੰਤਰੀ ਜੀ ਵੱਲੋਂ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਬੁਲਾਇਆ ਗਿਆ। ਇਤਿਹਾਸ ਦੇ ਅੰਦਰ ਹੜ੍ਹਾਂ ਤੋਂ ਪ੍ਰਭਾਵਿਤ ਹੋਣ ਤੋਂ ਬਾਅਦ ਪਹਿਲੀ ਵਾਰ ਇੱਕ ਲੋਕਾਂ ਦੇ ਦੁੱਖਾਂ ਦਰਦਾਂ ਨੂੰ ਸਮਝਣ, ਉਹਦੀ ਸਟੱਡੀ ਕਰਨ ਦੇ ਲਈ ਜਾਂ ਉਹਨੂੰ ਕੰਸੋਲੀਡੇਟ ਕਰਨ ਦੇ ਲਈ ਇੱਕ ਸੈਸ਼ਨ ਵੀ ਬੁਲਾਇਆ ਗਿਆ, ਜਿਹਦੇ ਵਿੱਚੋਂ ਮੈਂ ਅਜੇ ਹੁਣੇ ਹੀ ਇੱਥੇ ਵਾਪਸ ਪਰਤਿਆ ਔਰ ਸੋਮਵਾਰ ਫਿਰ ਇਹ ਸੈਸ਼ਨ ਚੱਲਣਾ। ਲੇਕਿਨ ਗਰਾਊਂਡ ਦੇ ਉੱਤੇ ਲਗਾਤਾਰ ਸਾਡੀਆਂ ਸਾਰੀਆਂ ਟੀਮਾਂ ਉਹ ਵੱਖ-ਵੱਖ ਢੰਗਾਂ ਦੇ ਨਾਲ ਜਿਹੜੀਆਂ ਲੋਕਾਂ ਨੂੰ ਹੜ੍ਹਾਂ ਤੋਂ ਬਾਅਦ ਜਿਹੜੀਆਂ ਮੁਸ਼ਕਲਾਂ ਆਈਆਂ ਨੇ, ਉਹਨੂੰ ਦੂਰ ਕਰਨ ਲਈ ਲੱਗੀਆਂ ਹੋਈਆਂ ਨੇ। ਔਰ ਤੁਸੀਂ ਠੀਕ ਕਿਹਾ ਕਿ ਹੁਣੇ ਮੈਂ ਅਜੇ 1 ਕਰੋੜ 13 ਲੱਖ ਰੁਪਏ ਦੀ ਲਾਗਤ ਦੇ ਨਾਲ 5 ਕਿਲੋਮੀਟਰ ਸੜਕ ਦੀ ਰਿਪੇਅਰ ਦਾ ਕੰਮ ਕਾਜ ਸ਼ੁਰੂ ਕਰਾ ਕੇ ਆਇਆ ਔਰ ਬਹੁਤ ਵੱਡੀ ਸੁਗਾਤ ਹਲਕੇ ਨੂੰ ਮਿਲੀ ਹੈ। ਤੇ ਜਿੱਥੇ ਮੈਂ ਖੜ੍ਹਾ ਹੁਣ, ਇਹ ਬੇਗੋਵਾਲ ਪਿੰਡ ਆ, ਜਿਹੜਾ ਮੇਰੇ ਹਲਕੇ ਦਾ ਸਭ ਤੋਂ ਵੱਡਾ ਪਿੰਡ ਹੈ। ਪਿੰਡ ਦੇ ਸਰਪੰਚ ਭੈਣ ਜੀ ਨੀਸਾ ਸੈਣੀ ਜੀ ਮੇਰੇ ਨਾਲ ਨੇ, ਸਾਰੀ ਟੀਮ ਨਾਲ ਹੈ। ਤੋ ਇੱਥੇ ਅੱਜ ਵੱਡਾ ਮੈਗਾ ਜਿਹੜਾ ਉਹ ਮੈਡੀਕਲ ਕੈਂਪ ਲਾਇਆ ਗਿਆ ਔਰ ਜਿਸ ਕੈਂਪ ਦੇ ਅੰਦਰ ਤੁਸੀਂ ਦੇਖਿਆ ਵੀ ਪੂਰਾ ਰਸ਼ ਪਿਆ ਔਰ ਲੋਕ ਵੱਖ-ਵੱਖ ਤਰ੍ਹਾਂ ਦੀਆਂ ਦਵਾਈਆਂ ਲੈਣ ਲਈ ਆਏ ਆ। ਔਰ ਇੱਥੇ ਸਕਿਨ ਦੇ ਡਾਕਟਰ ਵੀ ਆਏ ਨੇ, ਇੱਥੇ ਆਈ ਸਪੈਸ਼ਲਿਸਟ ਵੀ ਆਏ ਨੇ, ਇੱਥੇ ਗਾਇਨੀ ਦੇ ਡਾਕਟਰ ਵੀ ਆਏ ਨੇ, ਇੱਥੇ ਜਿਹੜੇ ਉਹ ਦਿਮਾਗ ਦੇ ਡਾਕਟਰ ਵੀ ਆਏ ਨੇ। ਮਤਲਬ ਪੂਰੀ ਟੀਮ ਜਿਹੜੀ ਆ ਉਹ ਡਾਕਟਰ ਸਾਹਿਬਾਨਾਂ ਦੀ ਲੋਕਾਂ ਦੀ ਸੇਵਾ 'ਚ ਲੱਗੀ ਆ, ਸਾਰਾ ਪੈਰਾਮੈਡੀਕਲ ਸਟਾਫ ਲੱਗਾ ਤੇ ਹਰ ਤਰ੍ਹਾਂ ਦੀ ਦਵਾਈ ਉਹ ਵੀ ਲੋਕਾਂ ਨੂੰ ਪ੍ਰੋਵਾਈਡ ਕਰਾ ਰਹੀ, ਮਤਲਬ ਕਰਾਈ ਜਾ ਰਹੀ ਹੈ, ਕਿਉਂਕਿ ਹੜ੍ਹਾਂ ਤੋਂ ਬਾਅਦ ਕਿਸੇ ਕਿਸਮ ਦਾ ਕੋਈ ਬਿਮਾਰੀ ਨਾ ਫੈਲੇ, ਕਿਸੇ ਕਿਸਮ ਦੀ ਕੋਈ ਲੋਕਾਂ ਨੂੰ ਜਿਹੜੀ ਦਿੱਕਤ ਹੈ ਉਹਨੂੰ ਪਹਿਲੋਂ ਜਿਹੜਾ ਆ ਉਹ ਨੱਪਣ ਦੇ ਲਈ, ਉਹਨੂੰ ਦੂਰ ਕਰਨ ਦੇ ਲਈ ਇਹ ਕੈਂਪ ਲਾਇਆ ਜਾ ਰਿਹਾ। ਸੋ ਅੱਜ ਸੜਕਾਂ ਤੋਂ ਬਾਅਦ ਇਸ ਵੱਡੇ ਕੈਂਪ ਦੇ ਅੰਦਰ ਮੈਨੂੰ ਆਉਣ ਦਾ ਮੌਕਾ ਮਿਲਿਆ ਔਰ ਵੱਡਾ ਫਾਇਦਾ ਜਿਹੜਾ ਆ ਇਸ ਇਲਾਕੇ ਦੇ ਲੋਕਾਂ ਨੂੰ ਇਸ ਕੈਂਪ ਦਾ ਮਿਲਿਆ।
ਸੀਐਮ ਸਾਹਿਬ ਨੇ ਕੱਲ੍ਹ ਆਪਣੀ ਸਪੀਚ ਦੇ ਵਿੱਚ ਵਿਧਾਨ ਸਭਾ ਦੇ ਅੰਦਰ ਖੂਨੀ ਨਾਲੇ ਦਾ ਨਾਮ ਲਿਆ, ਤਰਨਾਹ ਨਾਲੇ ਦਾ ਨਾਮ ਲਿਆ, ਸ਼ਿੰਗਾਰਵਾ ਦਾ ਨਾਮ ਲਿਆ ਕਿ J&K ਤੋਂ ਇਹ ਸਾਰੇ ਨਾਲੇ ਆ ਕੇ ਤਬਾਹੀ ਕਰਦੇ ਹੈਗੇ ਆ ਤੁਹਾਡੇ ਏਰੀਆ ਦੇ ਵਿੱਚ।
ਜੀ, ਜੀ।
ਇਨ ਫਿਊਚਰ ਜਿਹੜਾ ਹੈਗਾ ਇਹਨਾਂ ਤੋਂ ਬਚਾਅ ਵਾਸਤੇ ਕੁਝ ਕੀਤਾ ਜਾਵੇਗਾ?
ਹਾਂ, ਲਾਜ਼ਮੀ। ਦੇਖੋ, ਬਾਹਰ ਲੋਕਾਂ ਨੂੰ ਨਹੀਂ ਪਤਾ, ਬਾਹਰ ਲੋਕਾਂ ਨੂੰ ਰਾਵੀ ਦਾ ਹੀ ਪਤਾ ਵੀ ਇਕੱਲੀ ਰਾਵੀ ਹੈ ਉੱਥੇ। ਪਰ ਇਹੀ ਹੈ ਗਰਾਊਂਡ ਲੈਵਲ ਤੇ ਕੰਮ ਕਰਨ ਵਾਲੇ ਲੀਡਰ ਦੀ ਜਿਹੜੀ ਉਹ ਨਿਸ਼ਾਨੀ ਵੀ ਜਿਨ੍ਹਾਂ ਨੂੰ ਮਤਲਬ ਕੱਲੇ ਕੱਲੇ ਨਾਲੇ ਦਾ ਪਤਾ। ਨਹੀਂ ਤੇ ਪਹਿਲੋਂ ਤੇ ਸੀਐਮ ਆਂਦੇ ਨਹੀਂ ਲੋਕਾਂ ਦੇ ਵਿੱਚ, ਸੀਐਮ ਲੋਕਾਂ ਦੇ ਵਿੱਚ ਨੇ, ਮੰਤਰੀ ਐਮਐਲਏ ਲੋਕਾਂ ਦੇ ਵਿੱਚ ਨੇ। ਸੋ ਆਉਣ ਵਾਲੇ ਦਿਨਾਂ 'ਚ ਵੱਡੀ ਪੱਧਰ ਦੇ ਉੱਤੇ ਜਿਹੜਾ ਆ ਉਹ ਵਿਕਾਸ ਕਾਰਜ ਆਰੰਭ ਕਰਾਉਣ ਦੇ ਲਈ ਪਲਾਨ ਕੀਤੇ ਜਾ ਰਹੇ ਆ। ਸੋ ਅੱਜ ਹੀ ਅੱਜ ਹੀ ਮੈਨੂੰ 2.5 ਕਰੋੜ ਰੁਪਈਆ ਮਿਲਿਆ, ਜਿਹੜਾ ਵੱਖ-ਵੱਖ ਪਿੰਡਾਂ ਦੀਆਂ ਪੰਚਾਇਤਾਂ ਨੂੰ ਸੌਂਪਿਆ ਜਾਣਾ 15-20 ਦਿਨਾਂ ਦੇ ਅੰਦਰ ਅੰਦਰ। 2.5 ਕਰੋੜ ਹੋਰ ਆ ਰਿਹਾ, 5 ਕਰੋੜ ਰੁਪਈਆ ਹਲਕੇ ਨੂੰ ਜਿਹੜਾ ਮਿਲਿਆ। ਸੋ ਇਹ ਪੈਸਾ ਲੋਕਾਂ 'ਚ ਲੱਗਣਾ ਵੱਖ-ਵੱਖ ਵਿਕਾਸ ਕਾਰਜਾਂ ਦੇ ਲਈ। ਸੋ ਮੇਰੇ ਲਈ ਸਭ ਤੋਂ ਵੱਡਾ ਚੈਲੰਜ ਇਹ ਆ ਵੀ ਜਿਹੜਾ ਤੁਸੀਂ ਬੰਨ੍ਹ ਆ, ਉਹਨੂੰ ਆਉਣ ਵਾਲੇ ਦਿਨਾਂ 'ਚ ਉਹਦਾ ਕੰਮ ਸ਼ੁਰੂ ਕਰਾਂਗੇ। ਔਰ ਮੈਂ ਸਮਝਦਾ ਕਿ ਇਸ ਵੇਲੇ ਜਿਹੜਾ ਜੋ ਕੰਮ ਸਰਕਾਰ ਕਰ ਰਹੀ ਹੈ, ਜੋ ਸਰਕਾਰ ਨੇ ਲੋਕਾਂ ਦੇ ਦੁੱਖ ਤਕਲੀਫਾਂ ਨੂੰ ਸਮਝਣ ਤੋਂ ਬਾਅਦ ਇੱਕ ਲੰਬਾ ਏਜੰਡਾ ਬਣਾਇਆ, ਇਹਦਾ ਵੱਡਾ ਫਾਇਦਾ ਜਿਹੜਾ ਆ ਪੂਰੇ ਪੰਜਾਬ ਨੂੰ ਵੀ ਮਿਲੇਗਾ, ਸਾਡੇ ਹਲਕੇ ਨੂੰ ਵੀ ਮਿਲੇਗਾ।